ਫਾਦਰ ਸਾਹਿਬ ਨੇ ਸਾਰੀ ਉਮਰ ਲੋਕਾਂ ਦੀ ਸੇਵਾ ਕਰਦੇ ਕਰਦੇ ਜ਼ਿੰਦਗੀ ਗੁਜ਼ਾਰਤੀ। ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਕਿ ਅਸੀਂ ਵੀ ਉਹਨਾਂ ਦੀ ਜਿਹੜੀ ਸੇਵਾ ਹੈ, ਉਹਨੂੰ ਜਾਰੀ ਰੱਖੀਏ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਆ। ਬਾਕੀ ਭਰਾ ਹੈਗੇ ਨਾਲ ਸਾਡੇ, ਇਹਨਾਂ ਦੇ ਨਾਲ ਅਸੀਂ ਚੱਲੀ ਜਾਂਦੇ ਆ ਤੇ ਫਾਦਰ ਸਾਹਿਬ ਦੇ ਜਿਹੜੇ ਮਾਰਗ ਦਿਖਾਇਆ ਹੋਇਆ ਹੈ, ਗਰੀਬਾਂ ਦੀ ਸੇਵਾ ਕਰਨੀ, ਉਹ ਅਸੀਂ ਕਰੀ ਜਾਂਦੇ ਹਾਂ।
ਦੇਖੋ, ਸਾਰਿਆਂ ਨੂੰ ਪਤਾ ਹੈ ਡਾਕਟਰ ਮੇਲਾਰਾਮ ਬਾਂਸਲ ਜੀ ਦਾ ਵੀ ਉਹ ਜ਼ਰੂਰਤਮੰਦਾਂ ਦੀ ਇੰਨੀ ਕੁ ਸੇਵਾ ਕਰਦੇ ਸੀਗੇ। ਸਾ- ਅਸੀਂ ਜੀ ਗੱਲ ਕਰੀਏ, ਸਾਡੀ ਸੰਸਥਾ ਨੂੰ ਤੇਈ ਸਾਲ ਹੋ ਗਏ ਜੀ ਸੇਵਾ ਕਰਦੇ। ਜਦੋਂ ਅਸੀਂ ਸ਼ੁਰੂ ਸ਼ੁਰੂ 'ਚ ਸੇਵਾ ਸ਼ੁਰੂ ਕੀਤੀ ਸੀਗੀ, ਅਸੀਂ ਬੜੇ ਛੋਟੇ ਸੀਗੇ। ਸਿਵਲ ਹਸਪਤਾਲ ਦੇ ਵਿੱਚ ਇੱਕ ਮਰੀਜ਼ ਆ ਗਿਆ ਸੀ ਬੇਸਹਾਰਾ ਤੇ ਉਹਦੀ ਲੱਤ ਕੱਟਣੀ ਸੀਗੀ, ਉਹਨੂੰ ਸ਼ੂਗਰ ਸੀ, ਹਾਈ ਸ਼ੂਗਰ ਸੀ। ਉੱਥੇ ਉਹਦਾ ਟ੍ਰੀਟਮੈਂਟ ਉਸ ਟਾਈਮ ਹੋ ਨਹੀਂ ਪਾ ਰਿਹਾ ਸੀ ਕਿਉਂਕਿ ਉਸ ਟਾਈਮ ਸਾਧਨ ਇੰਨੇ ਨਹੀਂ ਹੁੰਦੇ ਸੀਗੇ। ਤਾਂ ਸਾਨੂੰ ਕਿਸੇ ਨੇ ਦੱਸ ਪਾਈ ਵੀ ਇੱਥੇ ਡਾਕਟਰ ਮੇਲਾਰਾਮ ਬਾਂਸਲ ਆ, ਉਹ ਘੱਟ ਰੇਟ 'ਚ ਕਰ ਦੇਣਗੇ। ਤੇ ਤੁਸੀਂ ਅਸੀਂ ਸੋਚਿਆ ਵੀ ਚਲੋ ਅਸੀਂ ਆਪਸ 'ਚ ਪੈਸੇ ਇਕੱਠੇ ਕਰ ਲਾਂਗੇ। ਅਸੀਂ ਪੇਸ਼ੈਂਟ ਨੂੰ ਲੈ ਕੇ ਆਏ, ਇੱਥੇ ਦਿਖਾਇਆ ਤੇ ਕਿਹਾ ਵੀ ਡਾਕਟਰ ਸਾਹਿਬ, ਵੀ ਇਹ ਬੇਸਹਾਰਾ ਹੈ ਤੇ ਸਾਨੂੰ ਉਹਦਾ ਲੈਸ ਕਰ ਦਿਓ ਤੁਸੀਂ ਤੇ ਇਹਦਾ ਆਪਰੇਸ਼ਨ ਕਰਾਉਣਾ ਹੈ। ਡਾਕਟਰ ਸਾਹਿਬ ਕਹਿੰਦੇ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ। ਉਹਨਾਂ ਨੇ ਉਦੋਂ ਟੈਸਟ ਵਗੈਰਾ ਲਿਖੇ ਤੇ ਕਿਹਾ ਵੀ ਬਲੱਡ ਦਾ ਇੰਤਜ਼ਾਮ ਤੁਸੀਂ ਕਰ ਦਿਓ। ਜਦੋਂ ਆਪਰੇਸ਼ਨ ਹੋ ਗਿਆ, ਉਹਦੀ ਲੱਤ ਕੱਟਣੀ ਪੈਣੀ ਸੀ ਜੀ। ਉਹਦੀ ਲੱਤ ਉੱਥੇ ਕੱਟਤੀ, ਆਪਰੇਸ਼ਨ ਹੋਇਆ, ਦੋ ਤਿੰਨ ਘੰਟੇ ਆਪਰੇਸ਼ਨ ਚੱਲਿਆ। ਜਦੋਂ ਅਸੀਂ ਐਂਡ ਤੇ ਡਿਸਚਾਰਜ ਕਰਵਾਉਣ ਲਈ ਗਏ ਪੰਜਵੇਂ ਛੇਵੇਂ ਦਿਨ, ਤਾਂ ਅਸੀਂ ਕਿਹਾ ਵੀ ਡਾਕਟਰ ਸਾਹਿਬ, ਫੀਸ? ਕਹਿੰਦੇ, ਫੀਸ ਕਾਹਦੀ? ਅਸੀਂ ਤਾਂ ਹੈਰਾਨ ਹੀ ਹੋ ਗਏ। ਹਾਲਾਂਕਿ ਅਸੀਂ ਬਾਰਾਂ ਤੇਰਾਂ ਹਜ਼ਾਰ ਰੁਪਏ ਅਸੀਂ ਆਪਸ ਵਿੱਚ ਇਕੱਠਾ ਕੀਤਾ ਸੀਗਾ ਤੇ ਅਸੀਂ ਕਿਹਾ ਜੀ ਡਾਕਟਰ ਸਾਹਿਬ, ਕੁਛ ਤਾਂ ਲੈ ਲਓ ਵੀ ਆਪਰੇਸ਼ਨ ਵੀ ਹੋਇਆ, ਤੁਹਾਡਾ ਸਮਾਨ ਵੀ ਲੱਗਿਆ, ਤੁਸੀਂ ਕਮਰੇ ਦੇ ਵਿੱਚ ਵੀ ਰੱਖਿਆ ਹੈਗਾ। ਉਹ ਕਹਿੰਦੇ, ਨਹੀਂ, ਜਦੋਂ ਤੁਸੀਂ ਇੰਨੀ ਸੇਵਾ ਕਰੀ ਜਾਂਦੇ ਹੋ ਤਾਂ ਤੁਸੀਂ ਆਪਦੀ ਸੇਵਾ ਜਾਰੀ ਰੱਖੋ। ਇਸ ਤਰ੍ਹਾਂ ਦੇ ਕੋਈ ਵੀ ਮਰੀਜ਼ ਆਉਂਦਾ ਹੈਗਾ ਤਾਂ ਤੁਸੀਂ ਸਾਡੇ ਕੋਲ ਲੈ ਆਇਆ ਕਰੋ ਤੇ ਮੈਂ ਫ੍ਰੀ ਆਫ ਕੋਸਟ ਕਰ ਲਿਆ ਕਰੂੰਗਾ। ਉਸ ਦਿਨ ਤੋਂ ਸਾਡਾ ਹੌਸਲਾ ਵਧਿਆ ਵੀ ਨਹੀਂ, ਜੇ ਸਾਡੇ ਕੋਲ ਕੋਈ ਆ ਗਿਆ ਸੀ ਬੇਝਿਜਕੀ ਫਿਰ ਇਹਨਾਂ ਕੋਲ ਆ ਜਾਂਦੇ ਸੀ। ਤੁਹਾਨੂੰ ਇੱਕ ਵੈਸੇ ਵੀ ਯਾਦ ਕਰਾ ਦਿੰਦਾ ਵੀ ਮੇਲਾ ਰਾਮ ਰੋਡ ਦੇ ਉੱਤੇ ਨਾ ਪਹਿਲਾਂ ਝੁੱਗੀਆਂ ਹੁੰਦੀਆਂ ਸੀ ਬਹੁਤ ਸਾਰੀਆਂ। ਝੁੱਗੀਆਂ ਵਾਲਿਆਂ ਦੇ ਕਿਸੇ ਦੇ ਸੱਟ ਫੇਟ ਵੱਜੇ, ਕਿਸੇ ਦੇ ਕੋਈ ਪ੍ਰੈਗਨੈਂਸੀ ਦਾ ਕੋਈ ਕੇਸ ਹੁੰਦਾ ਸੀ, ਕਿਸੇ ਦੇ ਵੀ ਹੋ ਜਾਂਦਾ ਸੀ। ਸਾਰੇ ਝੁੱਗੀ ਵਾਲੇ ਜਦੋਂ ਅਸੀਂ ਕੇਸ ਚੱਕਣ ਜਾਂਦੇ ਐਂਬੂਲੈਂਸ ਤੇ, ਸਾਨੂੰ ਕਹਿੰਦੇ ਮੇਲਾ ਰਾਮ ਹਸਪੀਟਲ ਲੈ ਜਾਓ। ਤੇ ਅਸੀਂ ਅਸੀਂ ਇਸ ਗੱਲ ਤੇ ਵੀ ਹੈਰਾਨ ਹੁੰਦੇ ਸੀ ਵੀ ਯਾਰ, ਪ੍ਰਾਈਵੇਟ ਹਸਪੀਟਲ ਕਿਉਂ ਜਾ ਰਹੇ ਆ? ਤਾਂ ਸਾਨੂੰ ਉਹ ਚੀਜ਼ ਬਾਅਦ ਚੋਂ ਸਮਝ ਆਈ ਜਦੋਂ ਅਸੀਂ ਮਰੀਜ਼ ਦਾ ਆਪਰੇਸ਼ਨ ਕਰਾਇਆ ਵੀ ਇੱਥੇ ਉਹ ਸਾਰਿਆਂ ਦੇ ਵਾਸਤੇ, ਇੱਥੇ ਉਹ ਸਿਵਲ ਹਸਪਤਾਲ ਤੋਂ ਹੀ ਵਧੀਆ ਸੇਵਾਵਾਂ ਫ੍ਰੀ ਚ ਦਿੰਦੇ ਹੋਏ ਸੀਗੇ। ਸਾਰੇ ਝੁੱਗੀ ਵਾਲੇ ਇਹਨਾਂ ਦੇ ਸਹਾਰੇ ਬੈਠੇ ਸੀਗੇ। ਤੇ ਅੱਜ ਅਸੀਂ ਡਾਕਟਰ ਭੁਪਿੰਦਰ ਬਾਂਸਲ ਜੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹ ਵੀ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਚੱਲਦੇ ਹੋਏ ਉਸੇ ਤਰ੍ਹਾਂ ਗਰੀਬਾਂ ਦੀ ਵੱਧ ਚੜ੍ਹ ਕੇ ਮਦਦ ਕਰ ਰਹੇ ਹੈ ਤੇ ਡਾਕਟਰ ਮੇਲਾਰਾਮ ਜੀ ਦਾ ਜਿਹੜਾ ਇਨਸਾਨੀਅਤ ਵਾਲਾ ਇੱਕ ਚਲਾਇਆ ਹੋਇਆ ਰਸਤਾ ਸੀਗਾ, ਉਸ ਨੂੰ ਇਹਨਾਂ ਨੇ ਉਹ ਵੀ ਵੱਧ ਚੜ੍ਹ ਕੇ ਜਿਹੜਾ ਜਾਰੀ ਰੱਖਿਆ ਹੋਇਆ। ਤੇ ਅਸੀਂ ਧੰਨਵਾਦ ਕਰਦੇ ਹਾਂ ਇਸ ਗੱਲ ਦਾ ਵੀ ਸਾਰੇ ਲੋਕ ਜਿਹੜੇ ਡਾਕਟਰ ਮੇਲਾਰਾਮ ਬਾਂਸਲ ਜੀ ਦੇ ਨਾਲ ਜੁੜੇ ਸੀ, ਡਾਕਟਰ ਭੁਪਿੰਦਰ ਬਾਂਸਲ ਜੀ ਦੇ ਨਾਲ ਜੁੜੇ ਹੋਏ ਹੈ, ਅੱਜ ਉਹ ਸਾਰੇ ਵੱਧ ਚੜ੍ਹ ਕੇ ਇੱਥੇ ਆ ਰਹੇ ਹੈਗੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ, ਤੇ ਇਹੀ ਸੱਚੀ ਸ਼ਰਧਾ- ਸ਼ਰਧਾਂਜਲੀ ਹੁੰਦੀ ਹੈ ਜੀ। ਦੇਖੋ ਜੀ, ਜਿਹੜੇ ਡਾਕਟਰਸ ਹੁੰਦੇ ਹੈਗੇ ਆ, ਫੈਮਿਲੀ ਤੋਂ ਰੱਜੇ ਪੁੱਜੇ ਹੁੰਦੇ ਆ, ਖਾਣੀ ਸਾਰਿਆਂ ਨੇ ਦੇਖੋ ਦੋ ਰੋਟੀਆਂ ਹੀ ਹੁੰਦੀ ਹੈ, ਪਰ ਜੇ ਆਪਾਂ ਲੋਕਾਂ ਦਾ ਇਸ ਤਰ੍ਹਾਂ ਭਲਾ ਕਰੀਏ ਨਾ ਜੀ, ਇਹ ਅੱਗੇ ਬਹੁਤ ਆਉਂਦਾ ਜ਼ਿੰਦਗੀ ਦੇ ਵਿੱਚ ਨਾ, ਅੱਗੇ ਕੰਮ ਬਹੁਤ ਆਉਂਦਾ ਹੈ। ਆਪਣੀਆਂ ਦੁੱਖ ਤਕਲੀਫਾਂ, ਆਪਣੇ ਬੱਚੇ ਜਿਹੜੇ ਆ ਵੈਲ ਸੈਟਲਡ ਹੋ ਜਾਂਦੇ ਹੈਗੇ ਆ, ਕਿਸੇ ਚੀਜ਼ ਦੀ ਕੋਈ ਤਕਲੀਫ ਨਹੀਂ ਹੁੰਦੀ। ਬੰਦੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਉਹਦੇ ਨਾਲ ਹਜ਼ਾਰਾਂ ਬੰਦਾ ਆ ਕੇ ਖੜ ਜਾਂਦਾ ਬਿਨਾਂ ਆਵਾਜ਼ ਮਾਰੇ। ਤਾਂ ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ। ਜੇ ਪਰਮਾਤਮਾ ਨੇ ਕਿਸੇ ਜੋਗੇ ਕਿਸੇ ਨੂੰ ਬਣਾਇਆ ਹੈਗਾ ਤਾਂ ਉਸ ਨੂੰ ਜੇ ਉਹ ਜਿਹੜੇ ਵੀ ਪ੍ਰੋਫੈਸ਼ਨ ਦੇ ਵਿੱਚ ਹੈ, ਚਾਹੇ ਜੇ ਉਹ ਡਾਕਟਰ ਹੈ, ਚਾਹੇ ਉਹ ਐਡਵੋਕੇਟ ਹੈ, ਚਾਹੇ ਜੇ ਉਹ ਕੋਈ ਬਿਜ਼ਨਸਮੈਨ ਹੈ ਚੰਗਾ, ਉਹਨੂੰ ਉਹਦੇ ਵਿੱਚ ਆਪਦਾ ਕੁਛ ਨਾ ਕੁਛ ਜਿਹੜਾ ਸ਼ੇਅਰ ਹੈਗਾ ਜ਼ਰੂਰਤਮੰਦਾਂ ਵਾਸਤੇ ਕੱਢਣਾ ਚਾਹੀਦਾ ਕਿਸੇ ਵੀ ਤਰੀਕੇ ਨਾਲ।